ਆਪਾਂ ਬਹੁਤ ਜ਼ਿਆਦਾ ਭਲੇ ਮਾਨਸ ਆ ਵੀ, ਜੱਸ ਜਿੰਨਾ ਸ਼ਰੀਫ ਮੁੰਡਾ ਨਹੀਂ ਹੈਗਾ ਇਸ ਦੁਨੀਆ।
ਦੱਸੋ ਬਈ ਮੈਂ ਸ਼ਰੀਫ ਹੈ ਕਿ ਨਹੀਂ ਹੈ? ਲੈ ਫਿਰ ਹੁਣ ਕਮੈਂਟ ਚੈੱਕ ਕਰ ਲਈ, ਚੈੱਕ ਕਰ ਲਈ ਕਮੈਂਟ ਵੀ ਸ਼ਰੀਫ ਮੈਂ ਹੈਗਾ ਕਿ ਹੈ ਨਹੀਂ।
ਕਰ ਲਿਓ।
ਸਹੀ ਹੈ ਨਾ?
ਉਹ ਤਾਂ ਉਹਨੂੰ ਪਤਾ ਨਾ ਜਿਹੜਾ ਨਾਲ ਰਹਿੰਦਾ।
ਮੇਰਾ ਕਾ ਮੁੰਡਾ ਲੱਭ ਜੂ ਇਹਨੂੰ, ਹੋਰ ਦੱਸੋ ਮੈਨੂੰ ਮਾੜਾ ਜਿਹਾ, ਦੱਸਿਓ ਲੱਭ ਜੂਗੀ ਹੋਰ ਹੈ?
ਅੱਛਾ।
ਹੂੰ
ਠੀਕ ਹੈ, ਮੰਨ ਲੈਂਦੇ ਆ, ਮੇਰੇ ਵਰਗੀ ਮਿਲ ਜੂ।
ਤੇਰੇ ਵਰਗੀ ਦੁਬਾਰਾ ਲਿਆ ਕੇ ਦਿਮਾਗ ਖਰਾਬ ਮੇਰਾ, ਥੋੜਾ ਆਪਾਂ ਫਲੇਵਰ ਚੇਂਜ ਕਰਾਂਗੇ ਨਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, welcome ਕਰਦੇ ਹਾਂ Jass Salina vlog channel ਤੇ ਤੁਹਾਡਾ। ਤੇ ਅੱਜ ਵਾਲੀ ਵੀਡੀਓ ਕਰਦੇ ਹਾਂ ਸਟਾਰਟ। ਤੇ ਮਿਸਤਰੀ ਸਾਹਿਬ ਪਹੁੰਚ ਚੁੱਕੇ ਨੇ ਆਪਣੇ ਕੋਲੇ। ਕਿੱਦਾਂ ਮਿਸਤਰੀ ਸਾਹਿਬ, ਘੈਂਟ ਆ?
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਐਨ ਘੈਂਟ।
ਸੋ ਬੰਦਾ ਹੀ ਸਾਡਾ ਘੈਂਟ ਆ ਜੀ। ਤੇ ਅੱਜ ਤੁਸੀਂ ਦੇਖ ਲਓ ਕਮਰੇ ਦਾ ਚਾਰ ਦੀਵਾਰੀ ਆਪਣਾ ਜਿਹੜਾ ਸ਼ੋਰੂਮ ਬਣ ਰਿਹਾ। ਸੋ ਅੱਜ ਮਿਸਤਰੀ ਸਾਹਿਬ ਨੇ ਆਉਣ ਸਾਰ ਹੀ ਕਹਿੰਦਾ ਅੱਜ ਤੇਰੇ ਨਾ ਜਿਹੜਾ ਸ਼ੋਰੂਮ ਦਾ ਆਪਾਂ ਨਕਸ਼ਾ ਚੇਂਜ ਕਰ ਦੇਣਾ। ਸੋ ਕਹਿਣ ਦਾ ਮਤਲਬ ਕਿ ਜਿਹੜੇ ਕਾਬੋਰਡਾਂ ਦੇ ਪੱਲੇ ਆ ਸਰਮੀਕਾ ਲਾ ਕੇ ਚੜ੍ਹ ਜਾਣਗੇ ਅੱਜ ਉੱਪਰ, ਠੀਕ ਆ। ਆ ਵੀ ਲੱਗ ਗਿਆ ਇਹਨਾਂ ਉੱਪਰ ਸਰਮੀਕਾ ਵਗੈਰਾ, ਤੇ ਹੁਣ ਟੇਪਾਂ ਵਗੈਰਾ ਲਾ ਰਹੇ ਆ। ਕੱਲ ਫੈਵੀਕੋਲ ਵਗੈਰਾ ਲਗਾ ਕੇ ਰੱਖ ਗਏ ਸੀਗੇ ਇਹ, ਤੇ ਹੁਣ ਰਾਤੇ ਰਾਤ ਹੋ ਗਿਆ ਸੈੱਟ ਪੂਰਾ। ਸੋ ਹੁਣ ਆਪਾਂ ਸਾਰਾ ਜਿਹੜਾ ਕਾਬੋਰਡ ਆਪਣਾ ਅੱਜ ਰੈਡੀ ਹੋ ਜਾਊਗਾ। ਤੇ ਸ਼ੀਸ਼ੇ ਵਾਲੇ ਨੇ ਵੀ ਅੱਜ ਹੀ ਆਉਣਾ ਆਪਣਾ,
ਸ਼ੀਸ਼ੇ ਵਾਲੇ ਗਿਆਰਾਂ ਵਜੇ ਕਹਿੰਦਾ ਹੁਣ।
ਅੱਜ ਗਿਆਰਾਂ ਕੁ ਵਜੇ ਸ਼ੀਸ਼ੇ ਵਾਲਾ ਵੀ ਆ ਜਾਊਗਾ। ਤੇ ਜਿਹੜੇ ਕਾਬੋਰਡਾਂ ਵਿੱਚ ਸ਼ੀਸ਼ੇ ਪੈਣੇ ਆ, ਇੱਕ ਉਹ ਪਾ ਦੇਣੇ ਆ ਆਪਾਂ, ਤੇ ਇੱਕ ਜਿਹੜਾ ਆਪਣਾ ਫੇ ਸਪੈਸ਼ਲ ਵੀਡੀਓ ਸ਼ੂਟ ਕਰਨ ਵਾਸਤੇ ਸ਼ੀਸ਼ਾ ਉਹ ਪਰੇ ਲੱਗੂਗਾ ਦਰਵਾਜ਼ੇ ਦੇ ਨਾਲ, ਉਹ ਵੀ ਅੱਜ ਹੋ ਸਕਦਾ ਲੱਗ ਜਾਵੇ, ਹਨਾ। ਬਾਕੀ ਅੱਜ ਦਾ ਵਲੌਗ ਕਰਿਓ ਕੰਟੀਨਿਊ, ਤੇ ਅੱਜ ਦੇਖਦੇ ਹਾਂ ਕੀ ਕੀ ਨਿਬੜਦਾ ਆਪਣਾ। ਸੋ ਜਿਹੜਾ ਖਲਾਰੇ ਵਾਲਾ ਕੰਮ ਸੀ ਨਿਬੜ ਗਿਆ ਜ਼ਿਆਦਾ, ਜਾਣ ਕੇ ਜਿਹੜਾ ਉੜਦਾ ਸੀ ਘੱਟਾ ਵਗੈਰਾ ਉੜਦਾ ਸੀਗਾ, ਜੇ ਜ਼ਿਆਦਾ ਲੱਕੜਾਂ ਵੱਢਦੇ ਸੀ ਤਾਂ ਫਿਰ ਧੂੜ ਬਹੁਤ ਜ਼ਿਆਦਾ ਉੱਡਦੀ ਸੀ। ਸੋ ਉਹ ਕੰਮ ਤਾਂ ਨਿਬੜ ਗਿਆ, ਹੁਣ ਤਾਂ ਨਹੀਂ ਵੱਢਣਾ ਕੁਛ ਆਪਾਂ।
ਨਾ।
ਲਓ ਉਹ ਤਾਂ ਫਾਈਨਲ ਹੋ ਗਿਆ। ਸੋ ਹੁਣ ਏਸੀ ਚਲਾ ਕੇ ਹੁਣ ਅੰਦਰ ਅੰਦਰ ਹੋ ਜਾਊਗਾ। ਅਗਲੇ ਪਿੱਛੇ ਘੱਟਾ ਕਿੰਨਾ ਚੜਿਆ ਪਿਆ ਦੇਖੋ ਆਵੇ ਗਰਾਸ ਦੇ ਉੱਪਰ।
ਸਫਾਈ ਤਾਂ ਕਰਨੀ ਪੈਣੀ।
ਇਹ ਤਾਂ ਸਾਰੀ ਕੇਰਾਂ ਕਰਨੀ ਪੈਣੀ ਆ ਸਫਾਈ, ਫੇਰ ਹੀ ਬਣਨੀ ਗੱਲ। ਉਸ ਤੋਂ ਪਹਿਲਾਂ ਸਾਰੀ ਸਫਾਈ ਕਰਾਂਗੇ, ਉਸ ਤੋਂ ਬਾਅਦ ਫਿਰ ਜਿਹੜਾ ਵਾਲਪੇਪਰ ਲੱਗਣਾ ਵਾਲਪੇਪਰ ਲਾਵਾਂਗੇ ਆਪਾਂ। ਆਹ ਦੇਖੋ ਹਾਲ, ਦੇਖੋ ਘੱਟਾ ਉੱਡਦਾ ਕਿਵੇਂ
ਰਾਮ ਵਾਲੇ ਕਲਾਂ ਮੰਡੀ ਵਾਲੇ ਦਾ ਗਵਾਹ ਲਵੇ।
ਸਾਹ ਲੈਂਦਾ ਹਨਾ।
ਹਾਂ, ਮੰਡੀ ਤੇ ਜਦੋਂ ਬਾਹਰੇ ਬਾਹਰ ਹੁੰਦੇ ਆ।
ਸ਼ੀਸ਼ਾ ਦੇਖ ਲਾ ਬਾਈ, ਜਿਹੜਾ ਤੂੰ ਕਿਹਾ ਸੀ ਮੋਦੀ ਕਾਰਡ ਦਾ, ਬਿਲਕੁਲ ਘੈਂਟ ਕੁਆਲਿਟੀ।
ਲਾ ਦੇ, ਲਾ ਦੇ।
ਹਾਂ
ਬਾਕੀ ਮੈਂ
ਕਹਿੰਦੇ
ਕੀ ਅੱਖ ਸਾਰਾ
ਹੂੰ ਵਿਹਲਾ ਬਾਈ ਜੀ।
ਦਿਸੂਗਾ ਜਾਵਾਂ। ਚੱਲ ਫੜ ਬਾਈ ਫੋਨ ਉਧਰ।
ਉੱਤੇ ਕੰਬਲ ਵਿਛਾਤਾ ਮੈਂ,
ਕੀ ਇਹ
ਪੂਰੇ ਉਹਦੇ ਤੇ ਕੰਬਲ ਵਿਛਾ ਦੇ ਬਾਈ।
ਵਿਛਾਤਾ। ਇਦੂ ਗਾਂਹ ਫੜ ਲਿਓ, ਇਦੂ ਗਾਂਹ ਸਾਹ ਸਾਹ ਲੈਂਦਾ ਵੱਖੀ ਪਰਨੇ ਲਾ ਲਓ
ਕੋਈ ਕੋਈ ਨਹੀਂ, ਟੈਨਸ਼ਨ ਨਾ ਲੈ, ਮੈਨੂੰ ਹੁਣ ਨਾਲ ਲਾ ਜਾਵਾਂ। ਚਲੋ
ਕਿੱਧਰ ਰੱਖਣਾ?
ਅੰਦਰ।
ਡਰਾਇੰਗ ਰੂਮ ਚ।
ਹਲੋ, ਨੌ
ਵਾਹ ਨੀ ਬੱਪੂ ਦੀ ਗੋਲੀਏ।
ਨੌ
ਹੈਲੋ,
ਇੱਥੇ ਰੱਖ,
ਹੈਲੋ ਹੈਲੋ ਹੈਲੋ, ਹਾਂਜੀ
ਸੈਂਟਰ 'ਚ ਹੱਥ ਪਾ ਲਿਓ।
ਨਾਲ ਲਾ ਲਈ।
ਵੇ
ਕੰਬਲ ਬਾਈ, ਚਾਦਰਾਂ ਹੋਰ ਦੇ। ਤੇਰਾ ਨਾਂ ਕੀ ਆ? ਜੱਸੇ ਬਾਈ।
ਆਹ ਰੱਖਿਆ ਵਾ ਕੰਬਲ।
ਹਾਂ, ਇਹ ਉੱਤੇ ਸੈੱਟ ਜਾ ਲੈ।
ਲਓ ਵੀ, ਸ਼ੀਸ਼ਾ ਉੱਤੇ ਕੰਬਲ ਦੇਣਾ ਪੈ ਰਿਹਾ ਕਿਉਂਕਿ ਠੰਡ ਮੰਨਦੇ ਆ ਕਹਿੰਦੇ ਕੰਬਲ।
ਹਾਂ
ਸ਼ੀਸ਼ਿਆਂ ਦਾ ਸਾਈਜ਼ ਹੈਗਾ ਜ਼ਿਆਦਾ ਵੱਡਾ ਤੇ ਫਿਰ ਜਿਹੜੇ ਉੱਪਰ ਸ਼ੀਸ਼ੇ ਦੇ ਟਿਕਾਉਣੇ ਆ ਹੋਰ ਸਕ੍ਰੈਚ ਨਹੀਂ ਪੈਂਦੇ।
ਚੱਲ ਬਸ ਬਸ, ਇੱਥੇ ਰੱਖ ਦੇ। ਇਹਦੇ ਉੱਤੇ ਸ਼ੀਸ਼ੇ ਰੱਖਣੇ ਆ। ਹਾਂ ਮਣੀ ਬੁੱਝਿਓ
ਇਹਦੇ ਉੱਤੇ ਦੂਜੇ ਰੱਖ ਦਈਏ।
ਉਹ ਤੂੰ ਵੀ ਕਰ ਲਾ ਰੋਟੀ ਜੋਗਾ ਕੋ ਹੋਏ।
ਮੈਂ ਭੇਜ ਦਿੰਦਾ ਯਾਰ, ਤੂੰ ਸਹਿਜ ਹੀ ਲੈਣਾ।
ਯਾਰ ਪੈ ਸ਼ੀਸ਼ਿਆਂ ਨਹੀਂ ਵਿੱਚ ਵੱਜੂਗਾ। ਮੈਂ ਕਿਹਾ ਉਹਦੇ ਆਏ
ਚੱਲ ਚੱਲ ਗੱਡੀ ਗਿਆ।
ਹੌਲੀ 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 ਵੇਖਿਓ ਬਾਈ, ਹੱਥ ਵਾਲਾ
ਪਾਈ ਹੱਥ ਵਿਚਾਲੋ, ਹੱਥ ਚੌੜੇ ਕਰਕੇ ਪਾਈ ਦੇ ਹੁੰਦੇ ਆ।
ਆਓ ਉਸਤਾਦ ਜੀ।
ਇੱਧਰ ਨੂੰ ਕਰ, ਪਰਾਂ ਨੂੰ।
ਬਸ ਇੱਕ ਕੰਬਲ ਹੋਰ ਲਿਆ।
ਲੋੜ ਇੱਕ ਹੋਰ ਹੈਗਾ ਤਾਂ ਫਲ ਚਾਦਰ ਜੀ ਕੋਈ।
ਦੇ ਦੇਣੇ। ਉਹ ਪੱਲਾ ਪੱਲਾ ਉਹ ਮੋੜ ਦੇ ਉੱਤੇ ਇੱਧਰ ਹੋਰ ਰੱਖ ਦੇਣੇ ਛੋਟਾ।
ਨਹੀਂ ਨਹੀਂ, ਇੱਧਰ ਨਹੀਂ, ਚਾਦਰ ਚਾਦਰ ਰੱਖ ਦੇ।
ਹਾਂਜੀ ਦੋਸਤੋ, ਸ਼ੀਸ਼ਾ ਗਿਆ ਘਰੇ ਆ ਤੇ ਜਿੰਨੇ ਸ਼ੀਸ਼ੇ ਆ ਉਨੇ ਕਿਤੇ ਕੰਬਲ ਵਿਛਾਉਣੇ ਪੈਣੇ ਆ।
ਉਦੋਂ ਬਾਅਦ ਹੀ
ਸੋ ਆ ਮੈਂ ਲਿਆਤਾ, ਮੈਂ ਕਿਹਾ ਹੁਣ ਐਂਡ ਵਾਲੀ ਰਹਿ ਗਏ, ਬਾਪੂ ਦਾ ਕੰਬਲ ਸੀ ਸਾਡੇ ਦਾ, ਇਹ ਵੀ ਵਿਛਾ ਦੋ। ਲੈ ਵੀ। ਮਿਸਤਰੀ ਸਾਹਿਬ ਕਿੱਧਰ ਉੱਡ ਗਏ ਆਪਣੇ?
ਬਸ ਤਿਆਰ ਹੈ ਜੀ।
ਮਿਸਤਰੀ ਸਾਹਿਬ ਫੋਨ ਤੇ ਲੱਗ ਗਏ ਨੇ।
ਆਉਂਦੇ ਮਿਸਤਰੀ ਸਾਹਿਬ।
ਇੱਥੇ ਕੋਈ ਭਾਰ ਭੂਰ ਤੋਂ ਬਚਾਉਂਦਾ ਤੇ
ਓਕੇ ਵਾਹ, ਮੈਨੂੰ ਵਾਲਾ ਫਿਕਰ ਆ, ਮੇਰੇ ਵਾਲੇ ਪੈਸੇ ਲੱਗੇ ਆ, ਤੁਹਾਡੇ ਨਾਲੋਂ ਜ਼ਿਆਦਾ ਫਿਕਰ ਮੈਨੂੰ ਆ। ਠੀਕ ਆ। ਦੇਖੋ ਆਪਣਾ ਸ਼ੀਸ਼ੇ ਘੈਂਟ ਘੈਂਟ ਨੇ, ਜਦੋਂ ਇਹ ਲੱਗਣਗੇ ਨਾ ਆਪਣੀ ਫੇਰ
ਉਹਦੇ ਕਿਰਾਇਆ
ਕਿਰਾਇਆ ਦੇ ਆ ਕੇ ਬਈ।
ਬਾਈ, ਕਿਰਾਇਆ ਦੇ ਦਿਓ।
ਬਣ ਜਾਣੀ ਗੱਲਬਾਤ ਪੂਰੀ। ਕਿਰਾਇਆ ਵੀ ਹੁਣ ਸਾਨੂੰ ਦੇਣਾ ਪਊ।
ਹਾਂ।
ਲੋ ਵੀ ਸਾਡਾ ਐਸ਼ ਪੁੱਤ ਆ ਗਿਆ ਸਕੂਲੋਂ, ਛੁੱਟੀ ਹੋ ਗਈ।
ਐਸ਼ ਨੂੰ ਪਿਆਸ ਲੱਗਦੀ ਆ, ਆ ਕੇ ਆਪਦੇ ਬੋਤਲ 'ਚ ਵੀ ਪਾਣੀ ਪੀਂਦੀ ਆ, ਮੈਂ ਚ ਨਹੀਂ ਨਾ
ਏ ਸ਼ੈਂਕੀ ਨੇ welcome ਕੀਤਾ ਐਸ਼ ਦਾ ਵੀ। ਹਾਂ ਮੈਂ ਪੁੱਤ ਆ ਗਿਆ, ਅੱਜ ਕੋਈ ਲੈਣ ਨਹੀਂ ਗਿਆ, ਚਿੱਤੇ ਭੁਲਾਤਾ ਹੈ।
ਲੈਣੀ ਨਹੀਂ ਕਿ ਅੱਜ। ਅੱਜ ਪੈਂਤੀ ਤੇ ਹੀ ਆ ਗਈ।
ਅੱਜ ਪਹਿਲਾਂ ਆ ਗਈ, ਫਿਰ ਦਾਦੂ ਤਾਂ ਹੀ ਨਹੀਂ ਲੈਣ ਗਿਆ। ਹੂੰ ਹਾਂਜੀ, ਲੈ ਵੀ ਐਸ਼ ਪੁੱਤ ਸਕੂਲੋਂ ਆ ਕੇ ਹੁਣ ਲੱਗਾ ਕਾਫੀ ਪੀਣ। ਐਸ਼ ਅੱਜ ਆਪਣੇ ਘਰੇ ਸੱਪ ਆਇਆ ਸੀ ਸਜਲੀ ਵਾਲਾ, ਅੱਜ ਮੈਂ ਸੱਟਿਆ ਚੱਕ ਕੇ ਵਾਹਣ ਦੇ ਵਿੱਚ ਪਰਲੇ ਪਾਸੇ।
ਉਹਨੇ ਫੇਰ ਅੱਜ।
ਪੁੱਤ ਮੈਂ ਹੁਣ ਵੀ- ਮੈਂ ਦੇਖ ਹੁਣ ਤੂੰ ਵੀ ਤਾਂ ਸਕੂਲੇ ਗਿਆ ਹੋਇਆ ਸੀ ਉਦੋਂ।
ਨਹੀਂ, ਮੈਂ ਤੇ ਦਿਖਾਇਆ।
ਵਾਹਣ ਚ ਭੱਜ ਗਿਆ ਉਹ, ਅੱਡਾ ਐ ਸਜਲੀ ਚੱਕਦਾ ਸੀ, ਮੈਂ ਸੋਟੀ ਨਾਲ ਚੱਕ ਕੇ ਵਾਹਣ ਸੱਟਿਆ।
ਅੱਛਾ, ਮੇਰੀ ਗੱਲ ਸੁਣ ਐਸ਼, ਮੈਂ ਤੈਨੂੰ ਸਮਝਾਇਆ ਸੀ ਨਾ ਉੱਥੇ ਤੁਸੀਂ ਦੇਖ ਕੇ ਫਿਰ ਹੈਂਡ ਵਾਸ਼ ਕਰਨੇ, ਸ਼ੈਂਕ ਥੱਲੇ ਨਾ ਜਸੋ ਨਾ ਸਾਰੇ ਪਾਸੇ ਹੋਏ ਪਏ ਆ, ਜਿਹੜੇ ਸ਼ੈਂਕ ਦੇ ਨੀਚੇ ਨਹੀਂ ਲੱਗੇ ਹੋਏ ਉਹ
ਹੂੰ ਅੱਛਾ,
ਪਲੇਟਾਂ ਜੀਆਂ, ਉਹ ਸਾਈਡ ਤੇ ਹੋਈਆਂ ਪਈਆਂ, ਉਹ ਠੀਕ ਕਰ ਦੋ।
ਇਹ ਇੱਕ ਜਾਸੀ ਆ ਘਰੇ ਜਿਹੜਾ ਪਲੰਬਰ ਵੀ ਆ, ਸਿਵਲ ਸਰਜਨ ਵੀ ਆ, ਤੇ ਦੂਜਾ ਵੀ ਕੀ ਕਹਿੰਦੇ ਹੁੰਦੇ ਆ, ਸਾਰਾ ਜਾਣੀ ਕਿ ਸਾਰੇ ਕੋਰਸ ਜੱਸ ਦੇ ਕੀਤੇ। ਕੋਈ ਘਰ 'ਚ ਪ੍ਰੋਬਲਮ ਹੁੰਦੀ, ਜੱਸ ਫਲਾਨੀ ਗੱਲ ਐ ਹੋ ਗਈ। ਜੇ ਮੈਂ ਨਹੀਂ ਮਿਲੀ ਜੱਸ, ਗਾਂ ਨਹੀਂ ਮਿਲੀ ਆਪਣੀ, ਆਏਂ ਹੋ ਗਿਆ, ਵਾਹ ਹੋ ਗਿਆ, ਸੰਡੀਕੇਟ ਖਰਾਬ ਹੋ ਗਿਆ ਜੱਸ, ਲੈਟ ਖਰਾਬ ਹੋ ਗਈ ਜੱਸ, ਹਰੇਕ ਕੰਮ 'ਚ ਜੱਸ ਹਨਾ।
ਤੇ ਫੇਰ ਕੀ ਹੋ ਗਿਆ, ਤੁਹਾਨੂੰ ਹੀ ਕਹਿਣਾ, ਹੋਰ ਕਿਹਨੂੰ ਕਹਿਣਾ?
ਵਿਆਹੁਣ ਗਿਆ ਉਦੋਂ ਵੀ ਜੱਸ।
ਤੇ ਜੱਸ ਨਹੀਂ ਜਾਣਾ ਸੀ।
ਹੂੰ
ਹਮ
ਹੂੰ ਐਸ਼ ਬੇਬੇ ਵੇਖ ਲਾ, ਤੇਰੀ ਲੜਦੀ ਬਹੁਤ ਆ, ਹੈਂ, ਬਹੁਤ ਲੜਦੀ ਆ ਇਹ।
ਤੇ ਆਪਾਂ ਆਪਾਂ ਭਲੇ ਮਾਨਸ ਆ, ਹਨਾ?
ਹੂੰ ਸਹੀ ਗੱਲ।
ਆਪਾਂ ਬਹੁਤ ਜ਼ਿਆਦਾ ਭਲੇ ਮਾਨਸ ਆ ਵੀ ਜੱਸ ਜਿੰਨਾ ਸ਼ਰੀਫ ਮੁੰਡਾ ਨਹੀਂ ਹੈਗਾ ਇਸ ਦੁਨੀਆ।
ਦੱਸੋ ਬਈ ਮੈਂ ਸ਼ਰੀਫ ਹੈ ਕਿ ਨਹੀਂ ਹੈ? ਲੈ ਫਿਰ ਹੁਣ ਕਮੈਂਟ ਚੈੱਕ ਕਰ ਲਈ, ਚੈੱਕ ਕਰ ਲਈ ਕਮੈਂਟ ਵੀ ਸ਼ਰੀਫ ਮੈਂ ਹੈਗਾ ਕਿ ਹੈ ਨਹੀਂ।
ਕਰ ਲਿਓ।
ਸਹੀ ਹੈ ਨਾ?
ਉਹ ਤਾਂ ਉਹਨੂੰ ਪਤਾ ਨਾ ਜਿਹੜਾ ਨਾਲ ਰਹਿੰਦਾ।
ਮੇਰਾ ਕਾ ਮੁੰਡਾ ਲੱਭ ਜੂ ਇਹਨੂੰ ਹੋਰ ਦੱਸੋ ਮੈਨੂੰ ਮਾੜਾ ਜਿਹਾ, ਦੱਸਿਓ ਲੱਭ ਜੂਗੀ ਹੋਰ? ਹੈਂ ਹੂੰ
ਅੱਛਾ ਠੀਕ ਹੈ, ਮੰਨ ਲੈਂਦੇ ਆ, ਮੇਰੇ ਵਰਗੀ ਮਿਲ ਜੂ।
ਤੇਰੇ ਵਰਗੀ ਦੁਬਾਰਾ ਲਿਆ ਕੇ ਦਿਮਾਗ ਖਰਾਬ ਮੇਰਾ। ਥੋੜਾ ਆਪਾਂ ਫਲੇਵਰ ਚੇਂਜ ਕਰਾਂਗੇ ਨਾ।
ਵੀ ਇਦਾਂ ਨਹੀਂ ਹੋਣਾ, ਦੇਖ ਲਓ ਮੇਰੇ ਕਾਕੇ ਨੂੰ ਗੁੱਸਾ ਲੱਗਾ।
ਓਏ ਓਏ ਐ ਜੇ ਗੁੱਸਾ ਆਇਆ ਬੇਬੀ ਬਦਲਦੀ ਹੈ ਤੇਰੀ, ਹੋਰ ਲੈ ਗਈ ਸੋਹਣੀ ਲਾਉਣੀ ਤੂੰ, ਵੇਖ ਲਾ ਤੂੰ ਮਾੜੀ ਹਾਮੀ ਭਰ ਰਿਹਾ, ਹੁਣ ਤੇਰੇ ਤੇ ਗੱਲ ਖੜੀ ਆ।
ਨਹੀਂ,
ਨਹੀਂ ਇਹ ਤਾਂ ਤੇਰੇ ਨਾਲ ਲੜਦੀ ਹੈ, ਮੈਂ ਤਾਂ ਕਹਿੰਦਾ ਕੁਛ ਨਹੀਂ ਤੈਨੂੰ। ਹੈਂ ਐਸ਼, ਕੁੱਟਦੀ ਹੁੰਦੀ ਤੈਨੂੰ ਇਹ ਤਾਂ? ਨਹੀਂ ਕੁੱਟਦੀ? ਗਲਾਸ ਚ ਕੱਪ ਚ ਮੂੰਹ ਕਰਕੇ ਹੱਸੀ ਜਾਂਦੀ ਐ ਐਸ਼। ਤੇ ਆਪਣਾ ਬਈ ਉੱਤੇ ਮੈਨੂੰ ਅੱਜ ਲੱਗਦਾ ਸੀਗਾ ਟਾਈਮ ਹੋ ਗਿਆ ਤਿੰਨ ਵੱਜ ਗਏ ਆ, ਤੇ ਜਿਹੜੀਆਂ ਕੰਨੀਆਂ ਕੁੰਨੀਆਂ ਲਾਉਣ ਲੱਗੇ ਉਹ ਮਿਸਤਰੀ ਲਾਈ ਜਾਂਦੇ ਆ, ਤੇ ਕੰਮ ਵਾਹਵਾ ਹੋ ਜਾਂਦਾ ਯਾਰ। ਰੋਜ਼ ਕਹੀਦਾ ਅੱਜ ਨਿਬੜ ਜੂਗਾ ਕੰਮ, ਨਿਬੜਦਾ ਹੀ ਨਹੀਂ ਉਹਨਾਂ ਦਾ। ਪਰ ਅੱਜ ਪੱਲੇ ਚੜਾ ਕੇ ਨਾ ਅੱਜ ਤੁਹਾਨੂੰ ਦਿਖਾਉਣੇ ਆ, ਹੁਣ ਚੱਲਦੇ ਆ ਉੱਪਰ ਤੇ ਆਪਾਂ ਕੌਫੀ ਪੀ ਲਈਏ
ਉੱਪਰ ਉਹਨਾਂ ਨੇ ਲਾਤੇ ਸਾਰੇ ਪੱਲੇ।
ਨਾ। ਉਹ ਜਿਹੜੀਆਂ ਟੱਕਰਾਂ ਸੀਗੀਆਂ ਕਾਪਬੋਰਡ ਦੀਆਂ ਉਹ ਲਾ ਰਹੇ, ਉਹ ਤੇ ਬਹੁਤ ਟਾਈਮ ਲੱਗਦਾ, ਉਹੀ ਬਰੀਕੀ ਦਾ ਕੰਮ ਆ ਪੂਰੇ। ਉਹਨਾਂ ਨੇ ਕੱਟ ਕੱਟ ਕੇ ਬਰਾਬਰ ਬਰਾਬਰ ਵੱਢ ਕੇ ਲਾਉਣੀਆਂ ਹੁੰਦੀਆਂ ਨੇ, ਕਿਉਂਕਿ ਉਹੀ ਬਾਹਰ ਦਿਸਣੀਆਂ ਨੇ।
ਹੂੰ
ਠੀਕ ਆ, ਸ਼ੀਸ਼ਾ ਆਪਣਾ ਸ਼ੀਸ਼ਾ ਆ ਗਿਆ, ਠੀਕ ਆ, ਤਿੰਨ ਸ਼ੀਸ਼ੇ ਆ ਗਏ ਆ, ਸੋ ਸਾਰੇ ਟੱਬਰ ਦੇ ਕੰਬਲ ਅਸੀਂ ਸ਼ੀਸ਼ਿਆਂ ਥੱਲੇ ਵਿਛਾ ਦਿੱਤੇ ਹਨਾ। ਮਨਪ੍ਰੀਤ ਦੀ ਬੈੱਡ ਸ਼ੀਟ ਵੀ ਚੱਕ ਕੇ ਵਿਛਾਤੀ, ਮਨਪ੍ਰੀਤ ਬੋਲੀ ਨਹੀਂ, ਕਹਿੰਦੀ ਕਹਿੰਦੀ ਰਹਿ ਗਈ, ਚੁੱਪ ਹੀ ਕਰ ਗਈ। ਫਿਰ ਮੈਂ ਕਿਹਾ ਆਪਾਂ ਨੂੰ ਕੀ ਹੈ, ਫਿਰ ਹੋਰ ਪੈਸੇ ਦੇ ਦੀ।
ਹੂੰ ਹੂੰ।
ਹੂੰ ਸ਼ੀਸ਼ੇ ਵਾਲਾ ਕੰਮ ਸੀਗਾ, ਇਹ ਬਹੁਤ ਜ਼ਿਆਦਾ ਰਿਸਕੀ ਹੁੰਦਾ ਨਾ। ਤੇ ਸ਼ਹਿਰ ਤੋਂ ਆਏ ਆ, ਸੜਕ ਵੀ ਖਰਾਬ ਸੀਗੀ, ਵਿਚਾਰਾ ਬੋਚ ਬੋਚ ਕੇ ਲੈ ਕੇ ਆਇਆ। ਹੁਣ ਬਾਬਾ ਸੁੱਖ ਰੱਖ ਕੇ ਕਿਤੇ ਲਾਉਣ ਲੱਗੇ ਨਾ ਤੋੜ ਲਈਏ, ਮਹਿੰਗਾ ਕੰਮ ਆ ਉਹ ਸ਼ੀਸ਼ਿਆਂ ਦਾ। ਤੇ ਕੱਲ੍ਹ ਨੂੰ ਆਪਣੇ ਸ਼ੀਸ਼ੇ ਫਿੱਟ ਹੋ ਜਾਣਗੇ। ਲਓ ਜੀ, ਕੱਪ ਬੋਰਡ ਦਾ ਬਰੀਕੀ ਕੰਮ ਤਾਂ ਨਿਬੜ ਗਿਆ, ਜਿਹੜੀਆਂ ਫਰੰਟ ਵਾਲੀਆਂ ਲਾਉਣ ਵਾਲੀਆਂ ਸੀਗੀਆਂ ਉਹ ਤਾਂ ਗਈਆਂ ਨਿਬੜ, ਤੇ ਸ਼ੈਂਕੀ ਵੀ ਨਾਲ ਪੂਰਾ ਲੱਗਾ ਹੁੰਦਾ ਵਿੱਚ ਦੇਖਣ ਵੀ ਕੀ ਹੋ ਰਿਹਾ ਘਰੇ ਆਪਣੇ। ਪਰ ਅੱਜ ਲੱਗਦਾ ਸੀਗਾ ਕਿ ਕੱਪ ਬੋਰਡ ਆਪਣਾ ਕੰਪਲੀਟ ਹੋ ਜੂ, ਪੱਲੇ ਪੁੱਲੇ ਟੰਗੇ ਜਾਣਗੇ, ਦਰਵਾਜ਼ੇ ਜਿਹੜੇ ਲੱਗੇ ਟੰਗੇ ਜਾਣਗੇ, ਪਰ ਮੈਨੂੰ ਲੱਗਦਾ ਮੁਸ਼ਕਲ ਅੱਜ ਦਾ ਕੰਮ, ਕਿਉਂਕਿ ਲਾਈਟ ਵੀ ਬਹੁਤ ਖਰਾਬ ਕਰੀ ਜਾਂਦੀ ਅੱਜ।
ਟਾਈਮ ਹੋ ਗਿਆ ਰਾਤ ਦੇ ਸੱਤ ਤੇ ਸਾਰਾ ਟੱਬਰ
ਹਾਂ
ਅੱਠ ਵੱਜ ਗਏ ਆ।
ਅੱਠ ਵੱਜ ਗਏ।
ਹਾਂ ਹਾਂ
ਸੋ ਸਣੇ ਸ਼ੈਂਕੀ, ਹਾਂ ਗਰਮੀ ਨੂੰ ਵੀ ਆਉਂਦੀ ਆ।
ਆ ਮਿੱਠੂ ਨੂੰ ਸਾਡੇ ਨੂੰ ਗਰਮੀ ਆਉਂਦੀ ਨਾ ਮੂੰਹ ਨਾ ਨੇੜੇ
ਮੂੰਹ ਨਾ ਵੱਢ ਤੇਰੇ।
ਸਾਡਾ ਬਾਪੂ ਵੀ ਸਾਡਾ ਗਲਮੇ ਦੇ ਬਟਨ ਖੋਲੀ ਫਿਰਦਾ। ਤੇ ਲਾਈਟ ਗਈ ਅੱਜ ਦੋ ਵਜੇ ਦੀ
ਮਿੱਠੂ ਨੂੰ ਵੀ ਗਰਮੀ ਆਉਂਦੀ ਸਾਡੇ ਨੂੰ।
ਤੇ ਮਿਸਤਰੀਆਂ ਦਾ ਵੀ ਨਹੀਂ ਕੰਮ ਨਿਬੜਿਆ ਕਿ ਲੱਗਦੇ ਪੱਲੇ ਲੱਗ ਜਾਣਗੇ। ਸੋ ਗਰਮੀ ਦੇ ਵਿੱਚ ਉਹਨਾਂ ਵਿੱਚ ਕੋਈ ਵੀ ਨਹੀਂ ਕੁਛ ਹੋਇਆ ਤੇ ਗਰਮੀ 'ਚ ਬੈਠੇ ਆ ਸਾਰਾ ਟੱਬਰ ਬਾਹਰ ਰੋਟੀ ਇੱਥੇ ਵਿਹੜੇ 'ਚ ਬਹਿ ਖਾਈ ਜਾਂਦੇ ਆ। ਦੇਖੋ ਉਹ ਸ਼ੈਂਕੀ ਤੂੰ ਕਿੱਥੇ ਆ? ਸ਼ੈਂਕੀ ਨਹੀਂ ਦੀਂਦਾ ਕਿਤੇ ਆਪਣਾ।
ਸ਼ੈਂਕੀ ਤਾਂ ਉਧਰ ਭਾਲਦਾ ਹੀ ਅਸੀਂ, ਉਹ ਬੈਠਾ ਬਾਹਰ ਚ ਵੀ ਅੰਦਰ ਗਰਮੀ ਆਉਂਦੀ, ਗਰਮੀ ਆਉਂਦੀ ਆ।
ਉਹ ਗੇਟ 'ਚ ਜਾ ਕੇ ਬਹਿ ਜਾਂਦਾ ਵਾ ਉੱਧਰ ਵੀ ਏਸੀ ਚੱਲਦਾ ਹੋਊਗਾ ਅੰਦਰ, ਇੱਥੇ ਗਰਮੀ ਆ।
ਦੋ ਵਜੇ ਦੀ ਲਾਈਟ ਗਈ ਆ, ਸੋ ਅੱਠ ਵੱਜ ਗਏ ਆ, ਲਾਈਟ ਆਉਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਅੱਜ ਬਈ। ਤੇ ਮੁੜਕੋ ਮੁੜ ਕੇ ਬਾਹਰ ਵੀ ਹੋਈ ਜਾਂਦੇ ਬੈਠੇ।
ਐਸ਼ ਦੇ ਸਿਰ 'ਚ ਮਾਰੇ ਟੂੰਗਾ।
ਐਸੇ ਨਾ ਛੇੜ, ਉਹ ਤਾਂ ਅੱਕੇ ਹੀ ਬੈਠਾ ਉਹ ਵੀ।
ਅੱਖ ਦੇ ਮਾਰੂਗਾ ਇਹ।
ਹੂੰ
ਅੱਕਿਆ ਬੈਠਾ ਤੂੰ? ਹੈਂ, ਤੂੰ ਅੱਕਿਆ ਬੈਠਾ?
ਸ਼ੈਂਕੀ ਕੀ ਹੋ ਗਿਆ ਹੁਣ ਤੈਨੂੰ? ਹੁਣ ਏਸੀ ਕਿੱਥੋਂ ਲਾ ਦਈਏ? ਅਸੀਂ ਤਾਂ ਆਪ ਗਰਮੀ 'ਚ ਬੈਠੇ ਭਰਾਵਾ, ਗੁੱਸੇ 'ਚ ਰੋਟੀ ਵੀ ਨਹੀਂ ਖਾਧੀ ਅੱਜ ਇਹਨੇ। ਤੇ ਇੱਕ ਯਾਰ ਆਂਢ ਗੁਆਂਢ ਨੇ ਇੰਨਾ ਸਤਾਇਆ, ਸਮਾਨ ਹੀ ਢੋਈ ਜਾਂਦੇ ਆ ਵੇਖ ਲੈ। ਏ
ਇੱਕ ਚੀਜ਼ ਰਾਤ ਤੇ ਦੂਜੀ ਚੱਕ ਲੈਂਦੇ।
ਮੈਂ ਕਹਿੰਦਾ ਵੀ ਯਾਰ ਇਹ ਇੰਨਾ ਸਮਾਨ ਢੋਂਦੇ ਤੂੰ ਗੱਲਾਂ ਤੇ ਹੀ ਛੱਡ।
ਤੂੰ ਬਾਤ ਮਾਰਦੇ ਤੈਨੂੰ, ਤੈਨੂੰ ਕੁੱਟਦੇ ਸੀਗੇ ਮਿੱਠੂ ਨੂੰ,
ਦੇਖੋ ਮੁੜਕੋ ਮੁੜਕੀ ਹੋਏ ਪਏ ਆ, ਬੁਰਾ ਹਾਲ ਆ।
ਕੁਛ ਨਹੀਂ ਕਹਿਣਾ।
ਮਿੱਠੂ ਨੂੰ ਕੁੱਟਦੇ ਸੀਗੇ।
ਜੇ ਅੱਜ ਮਣਾ ਰਾਤ ਨੂੰ ਲਾਈਟ ਨਾ ਨਾ ਆਈ ਤੇ ਵੇਖੇ ਬਣਦਾ ਬੇਬੇ ਕਿਵੇਂ ਕਿਤੇ ਵੇ।
ਹੁਣ ਗਾਣਾ ਬਣਾਉਣਾ ਕੀ ਹੈ?
ਸ਼ਿਮਲਾ ਇੱਥੇ ਬਣ ਜਾਣਾ ਪੂਰਾ ਆਪਣਾ।
ਹੈਂ?
ਹੂੰ ਸ਼ਿਮਲਾ ਬਣ ਜਾਣਾ ਇਹ।
ਬੇਬੇ ਅੱਗੇ ਅੰਦਰ ਸਰਵਟੇ ਲਈ ਜਾਂਦੀ, ਫਿਰ ਬਾਹਰ ਚਲੀ ਗਈ ਬੇਬੇ ਨੂੰ ਕੀ।
ਹੂੰ ਸਹੀ ਹੈ। ਉਹ ਸ਼ੈਂਕੀ, ਸ਼ੈਂਕੀ ਉਰੇ ਆ।
ਐਸ਼ ਪੁੱਤ ਗੇਟ ਖੋਲੀ।
ਜਾ ਪੁੱਤ।
ਹਾਂ ਕਿਵੇਂ ਆ?
ਐਸ਼ ਆ ਜਾ।
ਹਾਂ ਹਾਂ ਹਾਂ
ਹਾਂ ਹਾਂ, ਟੈਂਕੀ ਵੀ ਫੁੜ ਕੇ
ਸ਼ੈਂਕੀ ਦੀ ਵੀ ਬੱਸ ਹੋਈ ਪਈ ਹੈ।
ਇਹਨੂੰ ਪਾਣੀ ਪੂਣੀ ਰੱਖ ਦੇ, ਪਾਣੀ ਪੂਣੀ ਨਾ ਪੀਣਾ ਹੋਵੇ।
ਆਹੋ, ਜੈਸੇ ਪਾਣੀ ਇਹਨੂੰ ਕਦੇ ਧਰਿਆ ਹੀ ਨਹੀਂ ਆ।
ਪਾਣੀ ਇਹ ਪੀਂਦਾ ਕਬੂਤਰਾਂ ਦੇ ਡੂੰਘੇ ਦੇ ਵਿੱਚ।
ਅੱਛਾ।
ਹੂੰ ਰਾਤ ਦੇ ਵੱਜ ਗਏ ਨੌ। ਲਓ ਜੀ ਲਾਈਟ ਆਉਂਦੀ ਆ, ਉੱਠ ਜਾਂਦੀ ਆ ਫੇਰ। ਤੇ ਗਾਵਾਂ ਦੀ ਖੇਲ ਜਮਾਂ ਖਾਲੀ ਹੋਈ ਪਈ ਆ ਦੇਖੋ, ਪਾਣੀ ਛੱਡ ਕੇ। ਸੋ ਘਰਦਿਆਂ ਨੂੰ ਸਾਹ ਆਇਆ, ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ ਸੀਗਾ। ਜੇ ਲਾਈਟ ਅੱਜ ਰਾਤ ਨੂੰ ਨਾ ਆਈ ਨਾ ਤੇ ਬਹੁਤ ਔਖਾ ਹੋ ਜਾਣਾ। ਐਸ਼ ਐਸ਼ ਵੀ ਵੀਰਾਂ ਕੋਲੇ ਆ ਗਈ ਆਪਦੀ ਕੋਲ ਕੀ ਆ, ਗੁੱਡ ਨਾਈਟ ਬੋਲਦੇ ਇਹਨੂੰ ਹੁਣ। ਹਾਂ ਗੁੱਡ ਨਾਈਟ ਬੋਲਦੇ। ਸੋ ਮਿੱਤਰੋ ਅੱਜ ਮੋਟਰ ਵੀ ਨਹੀਂ ਚੱਲੀ ਗਈ, ਅੱਜ ਇੰਜਣ ਨੂੰ ਮਿਸ ਕੀਤਾ ਸੀ। ਇੰਜਣ ਹੁੰਦਾ ਇੰਜਣ ਦੇ ਪੱਠੇ ਕੁਤਰ ਲੈਂਦੇ, ਪੱਠੇ ਵੀ ਰਹਿ ਗਏ ਆਪਣੇ ਕੁਤਰਨ ਵਾਲੇ। ਤੇ ਗਾਂ ਵਾਲੀ ਤੂੜੀ ਵੀ ਰਲਾਈ ਆ ਸੁੱਕੀ। ਸੋ ਪਹਿਲਾਂ ਨਿਰੇ ਹਰੇ ਪਾਉਂਦੇ ਰਹੇ ਆ ਤੇ ਹੁਣ ਅੱਜ ਚੱਲ ਖਾਣਾ ਚੇਂਜ ਹੋ ਜਾਊਗਾ, ਨਿਰੀ ਸੁੱਕੀ ਤੂੜੀ ਪਾਈ ਇਹਨਾਂ ਨੂੰ।
ਖੇਲ ਵੀ ਭਰਨ ਵਾਲੀ ਹੋਈ ਪਈ ਆ, ਸਾਰਾ ਬੁਰਾ ਹਾਲ ਹੋ ਗਿਆ। ਗਰਮੀ ਬਈ, ਲਾਈਟ ਦੀ ਇੰਪੋਰਟੈਂਟ, ਜਦੋਂ ਲਾਈਟ ਨਹੀਂ ਹੁੰਦੀ ਵੀ ਕਿੰਨੀ ਜ਼ਿਆਦਾ ਇੰਪੋਰਟੈਂਟ ਆ ਲਾਈਟ ਆਪਣੇ ਲਈ, ਉਦੋਂ ਪਤਾ ਲੱਗਦਾ। ਤੇ ਬੜਾ ਔਖਾ ਯਾਰ, ਪੁਰਾਣੇ ਬੰਦੇ ਧੰਨ ਦੇ ਸੀ ਜਿਹੜੇ ਬਿਨਾਂ ਲਾਈਟ ਤੋਂ ਇੰਨਾ ਇੰਨਾ ਟਾਈਮ, ਇੰਨੇ ਇੰਨੇ ਸੌ ਸੌ ਸਾਲ ਜ਼ਿੰਦਗੀਆਂ ਜੀ ਗਏ। ਆਪਾਂ ਤਾਂ ਨਹੀਂ ਜੀ ਸਕਦੇ, ਬੜਾ ਔਖਾ ਕੰਮ ਆ ਯਾਰ। ਜਦੋਂ ਹੀ ਲਾਈਟ ਆਈ ਆ, ਪੰਜ ਮਿੰਟ ਹੀ ਹੋਏ, ਸਾਰੇ ਪਿੰਡ 'ਚ ਆਵਾਜ਼ ਆਈ, ਆ ਗਈ ਓਏ। ਸਹੀ ਆ। ਓਕੇ, ਚਲੋ ਠੀਕ ਆ ਦੋਸਤੋ, ਪਾਣੀ ਪੂਣੀ ਭਰ ਲਗੇ, ਫਿਰ ਮਿਲਦੇ ਆ ਕੱਲ੍ਹ ਅਗਲੇ ਵਲੌਗ ਦੇ ਵਿੱਚ। ਅਜੇ ਤੱਕ ਕੰਮ ਨਿਬੜਿਆ ਨਹੀਂ ਗਾ, ਮਿਸਤਰੀ ਦਾ ਵੀ ਕੰਮ ਅੱਜ ਲਾਈਟ ਦੇ ਨਾਲ ਹੀ ਸੀ, ਕੋਈ ਗ੍ਰਾਈਂਡਰ ਗਰੂੰਡਰ ਉਹਦੇ ਚੱਲੇ ਨਹੀਂ ਗੇ, ਕਟਰ ਵਗੈਰਾ ਸਾਰੇ ਬਿਜਲੀ ਦੇ ਚੱਲਦੇ, ਇਨਵਰਟਰ ਇੰਨਾ ਕੰਮ ਨਹੀਂ, ਇਨਵਰਟਰ ਵੀ ਲੋ ਹੋ ਗਿਆ। ਸੋ ਦੋ ਵਜੇ ਦਾ ਸਭ ਕੁਝ ਬੰਦ ਹੋਇਆ ਪਿਆ ਸੀ ਆਪਣੇ, ਦੋ ਵਜੇ ਦਾ ਗਰਮੀ ਜੀ ਆ, ਅੰਦਰ ਹਨੇਰਾ ਵੀ ਹੋ ਗਿਆ ਸੀ, ਉੱਥੇ ਕੁਝ ਦਿਸਦਾ ਵੀ ਨਹੀਂ ਸੀਗਾ। ਤੇ ਹੁਣ ਕੱਲ੍ਹ ਨੂੰ ਬਾਬਾ ਸੁੱਖ ਰਹੇ, ਕੱਲ੍ਹ ਨੂੰ ਕਾਫੀ ਕੰਮ ਹੋ ਜਾਊਗਾ ਤੇ ਕੱਲ੍ਹ ਨੂੰ ਅਗਲੇ ਵਲੌਗ 'ਚ ਤੁਹਾਨੂੰ ਮਿਲਦੇ ਹਾਂ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਫਸਟ ਟਾਈਮ ਦੇਖ ਰਹੇ, ਸਬਸਕ੍ਰਾਈਬ ਕਰ ਦਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਸਾਡੇ ਵਲੌਗ ਕਿੱਦਾਂ ਲੱਗਦੇ ਆ ਤੁਹਾਨੂੰ। ਤੇ ਕੱਲ੍ਹ ਅਗਲੇ ਵਲੌਗ 'ਚ ਮਿਲਦੇ ਹਾਂ, ਠੀਕ ਆ ਬਾਈ ਜੀ। ਸਾਰਿਆਂ ਨੂੰ ਗੁੱਡ ਨਾਈਟ, ਬਾਏ ਬਾਏ।